ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਲਾਮ, ਨਮਸਤੇ ਜੀ। ਆਹ ਜੋ ਤੁਸੀਂ ਦੇਖ ਰਹੇ ਹਾਂ, ਇਹ ਇਟਾਲੀਅਨ ਪੀਜ਼ੇ ਦੀ ਡੋ ਆ ਜੀ। ਇਹ 20 ਪੇੜੇ ਆਪਾਂ ਬਣਾਏ ਆ ਇਸ ਆਟੇ ਤੋਂ। 3.5 ਕਿਲੋ weight ਹੈ ਇਹਦਾ। ਇਹ ਲਗਭਗ ਅਸੀਂ 48 ਘੰਟੇ ਇਹਨੂੰ ਫਰਿੱਜ ਦੇ ਵਿੱਚ ਰੱਖਦੇ ਹਾਂ ਤੇ ਉਹਤੋਂ ਬਾਅਦ ਵਿੱਚ ਕੱਢ ਕੇ ਅਸੀਂ ਇਸ ਮਸ਼ੀਨ ਦੇ ਰਾਹੀਂ 20 ਪੇੜੇ ਤੁਸੀਂ ਦੇਖੋਗੇ ਹੁਣ ਆਪਾਂ 10 ਤੋਂ 15 ਸੈਕਿੰਡ ਦੇ ਵਿੱਚ ਵਿੱਚ ਰੈਡੀ ਕਰ ਦਾਂਗੇ। ਇਹ ਜੋ ਮਸ਼ੀਨ ਹੈ ਜੀ, ਘੱਟੋ ਘੱਟ 50 ਤੇ 60 ਸਾਲ ਪੁਰਾਣੀ ਹੈ ਜੀ। ਇਸੇ ਤਰ੍ਹਾਂ ਵਰਕ ਕਰ ਰਹੀ ਹੈ, ਕੋਈ ਪ੍ਰੋਬਲਮ ਨਹੀਂ ਇਹਦੇ ਵਿੱਚ ਆ ਰਹੀ। ਆਹ ਇਹਦੀ ਸ਼ੀਟ ਆ ਜੀ, ਤੁਸੀਂ ਦੇਖ ਸਕਦੇ ਆ ਸ਼ੀਟ ਦੇ ਵਿੱਚ 20 ਡਾਟ ਹੈਗੇ ਆ। ਇਹਦੇ ਰਾਹੀਂ ਆਪਾਂ ਹੁਣ ਤੁਹਾਨੂੰ ਪੇੜੇ ਬਣਾ ਕੇ ਦਿਖਾਵਾਂਗੇ। ਅਲਪੀ, ਆਹ ਦੇਖੋ ਜੀ, ਇਹ ਲਗਭਗ 3.5 ਕਿਲੋ ਤੇ 3 ਕਿਲੋ 600 ਗ੍ਰਾਮ ਦੇ ਵਿੱਚ ਵਿੱਚ ਆਟਾ ਹੈਗਾ ਜੀ। ਤੁਸੀਂ ਦੇਖ ਸਕਦੇ ਆ, ਆਟਾ ਬਿਲਕੁਲ ਸੌਫਟ। ਤੇ ਪਹਿਲਾ ਇਹਦਾ ਕੰਮ ਹੈ ਜੀ ਡਿਵਾਈਡ ਕਰਨਾ। ਆਹ ਦੇਖੋ, ਪ੍ਰੈਸ ਕੀਤਾ, ਡਿਵਾਈਡ ਹੋ ਗਿਆ, ਕਟਿੰਗ ਹੋ ਗਈ। ਹੁਣ ਤੁਸੀਂ ਇਹਨੂੰ ਰਾਉਂਡ ਦੇਖੋ, ਇਕੁਅਲ 20 ਪੇੜੇ ਆ ਜੀ ਇਹ, ਇੱਕੋ ਸਾਈਜ਼ ਦੇ। 10 ਸਕਿੰਟ ਵੀ ਮੈਂ ਜ਼ਿਆਦਾ ਹੀ ਕਹਿ ਤੇ ਮੇਰੇ ਖਿਆਲ 'ਚ ਛੇਤੀ ਹੀ ਰੈਡੀ ਹੋ ਗਏ ਪੇੜੇ। ਹੁਣ ਇਹ ਪੇੜੇ ਆ ਜੀ, ਇਹ ਸ਼ਾਮ ਜੋਗੇ ਆ। ਹੁਣ ਮਾਰਨਿੰਗ ਦੇ 9 ਵਜੇ ਆ, ਇਹ ਸ਼ਾਮ ਨੂੰ 8 ਵਜੇ ਆਪਾਂ ਯੂਜ਼ ਕਰਾਂਗੇ। 8 ਵਜੇ ਤੱਕ ਪੂਰੇ ਲੇਵੀਤੋ ਕਹਿੰਦੇ ਇਟਲੀ ਦੇ ਵਿੱਚ, ਪੂਰੇ ਇਹਨਾਂ ਨੇ ਨਾਰਮਲ ਟੈਂਪਰੇਚਰ ਦੇ ਵਿੱਚ ਆ ਕੇ ਫੁੱਲ ਜਾਣਾ ਤੇ ਫਿਰ ਆਪਾਂ ਇਹਨਾਂ ਦੇ ਪੀਸੇ ਬਣਾਵਾਂਗੇ, ਫਿਰ ਤੁਹਾਨੂੰ ਦਿਖਾਵਾਂਗੇ ਪੀਸੇ ਕਿੱਦਾਂ ਬਣਦੇ ਆ। Thank you.